ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸੁਖਦੀਪ ਸਿੰਘ ਜੀ, ਪਿੰਡ ਨਥੇਹਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਅਸੀਂ ਮੇਰੇ ਪਿੰਡ ਨਗਰ ਨਥੇਹਾ ਦੇ ਵਿੱਚੋਂ ਕੱਲ੍ਹ ਦੇ ਲੱਗੇ ਹੋਏ ਆ ਰਾਹਤ ਸਮੱਗਰੀ ਇਕੱਠੀ ਕਰਨ। ਆ ਮੇਰੇ ਪਿੰਡ ਦੇ ਨਾਲ ਮੇਰੇ ਨੌਜਵਾਨ ਸਾਥੀ ਭਰਾ, ਸਾਡੇ ਨਾਲ ਬਜ਼ੁਰਗ, ਸਾਡੇ ਮੌਜੂਦਾ ਸਾਬਕਾ ਪੂਰੇ ਨਗਰ ਖੇੜਾ ਪਿੰਡ ਨਥੇਹਾ, ਜਿਹਦੇ ਵਿੱਚ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦਾ ਸਾਨੂੰ ਸਾਥ ਮਿਲਿਆ। ਜਿੱਥੇ ਫਲੱਡ ਆਏ ਹੋਏ ਨੇ, ਹੜ੍ਹ ਏਰੀਆ, ਉਹਨਾਂ ਦਾ ਸਾਰਾ ਮਕਾਨ ਕੀ ਫਸਲ ਸਭ ਢਹਿ ਢੇਰੀ ਤਬਾਹ ਹੋ ਗਈਆਂ, ਜਿਨ੍ਹਾਂ ਦਾ ਕਿ ਇੰਨਾ ਨੁਕਸਾਨ ਹੋ ਗਿਆ, ਪਰ ਅਸੀਂ ਉਹਨਾਂ ਦੀ ਪੂਰਤੀ ਤਾਂ ਨਹੀਂ ਕਰ ਸਕਦੇ। ਅਸੀਂ ਜਿੰਨਾ ਵੀ ਤਿਲ ਫੁੱਲ ਆ ਸਾਡੇ ਨਗਰ ਦੇ ਵਿੱਚੋਂ ਇਕੱਠਾ ਕਰਕੇ, ਜਿੰਨੀ ਰਾਹਤ ਸਮੱਗਰੀ, ਚੁੱਲ੍ਹੇ ਚੌਕੇ ਵਾਲਾ ਸਮਾਨ ਉਹ ਇਕੱਠਾ ਕੀਤਾ। ਸਾਡੇ ਸਤਿਕਾਰਯੋਗ ਬਾਪੂ ਸਰਦਾਰ ਹਰਿੰਦਰ ਸਿੰਘ ਚਹਿਲ, ਸਾਬਕਾ I P S D I G retire, ਤੇ ਉਹਨਾਂ ਦੇ ਬੇਟੇ ਵੱਡੇ ਭਰਾ ਸਤਿਕਾਰਯੋਗ ਗੁਲ- ਗੁਲਜ਼ਾਰ ਇੰਦਰ ਸਿੰਘ ਚਹਿਲ, ਉਹਨਾਂ ਦੇ ਆਸ਼ੀਰਵਾਦ ਸਦਕਾ ਤੇ ਪੂਰੇ ਪਿੰਡ ਦਾ ਆਸ਼ੀਰਵਾਦ ਲੈ ਕੇ ਅਸੀਂ ਰਾਸ਼ਨ ਅੱਜ ਇਕੱਠਾ ਕਰਿਆ, ਜੋ ਕਿ ਹੜ੍ਹ ਏਰੀਏ ਦੇ ਵਿੱਚ ਲੈ ਕੇ ਜਾਣਾ। ਅਸੀਂ ਉਹਨਾਂ ਦੀ ਪੂਰਤੀ ਤਾਂ ਨਹੀਂ ਕਰ ਸਕਦੇ, ਪਰ ਸਾਡੇ ਮਨ ਮਨ ਦੇ ਵਿੱਚ ਇੱਕ ਜਜ਼ਬਾ ਸੀ ਕਿ ਅਸੀਂ ਵੀ ਉਹ ਸੇਵਾ ਦਾ ਹਿੱਸਾ ਬਣੀਏ, ਆਪਣੇ ਪਿੰਡ ਨਗਰ ਨਥੇਹਾ ਦੇ ਵਿੱਚੋਂ ਰਾਸ਼ਨ ਪਾਣੀ ਲੈ ਕੇ ਉੱਥੇ ਸੇਵਾ 'ਚ ਹਿੱਸਾ ਪਾਈਏ। ਅਸੀਂ ਰਾਸ਼ਨ ਪਾਣੀ ਇਕੱਠਾ ਕਰ ਲਿਆ। ਫਿਰ ਜਦੋਂ ਵੀ ਮੰਨੋ ਪ੍ਰਮਾਤਮਾ ਕਰੇ, ਅਕਾਲ ਪੁਰਖ ਵਾਹਿਗੁਰੂ, ਇਹ ਔਖੀ ਘੜੀ ਪੰਜਾਬ ਤੇ ਕਦੇ ਵੀ ਨਾ ਆਵੇ, ਕਿਉਂਕਿ ਪੰਜਾਬ ਅਠਾਸੀ ਤੋਂ ਲਾ ਲਓ ਤੇਈ ਚ ਆਏ, ਚਾਰ ਸਾਲ ਹੋ ਗਏ, ਜੋ ਮ- ਨਰਮੇ ਦੀ ਫਸਲ, ਜਿਵੇਂ ਬਠਿੰਡਾ ਤੇ ਮਾਨਸਾ ਬੈਲਟ ਜ਼ਿਆਦਾਤਰ ਕਾਟਨ ਬੈਲਟ ਨੇ, ਇੱਥੇ ਨਰਮਾ ਹੁੰਦਾ, ਫਸਲਾਂ ਤਬਾਹ ਹੋ ਜਾਂਦੀਆਂ ਨੇ। ਹਾੜੀ ਫਸਲ ਤਾਂ ਤਕਰੀਬਨ ਸਾਡੀ ਪੰਜਾਹ ਪਰਸੈਂਟ ਘਰੀ ਰਹਿ ਜਾਂਦੀ ਹੈ, ਪਸ਼ੂਆਂ ਦਾ ਹਰ- ਉਹਦੇ ਵਾਸਤੇ ਕਣਕ ਪਾਣੀ ਰੱਖਦੇ, ਤੂੜੀ ਤੰਦ ਹੋ ਜਾਂਦਾ। ਅਸੀਂ ਜਿੰਨਾ ਹਿੱਸਾ ਬਣਦਾ ਸਾਡੇ ਪਿੰਡੋਂ ਲੈ ਕੇ ਚੱਲੇ। ਫਿਰ ਵੀ ਅਸੀਂ ਪੂਰੇ ਨਗਰ ਕੰਨੀਓਂ, ਨਥੇਹੇ ਕੰਨੀਓਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਫਿਰ ਵੀ ਜਦੋਂ ਉੱਥੇ ਜਿਵੇਂ ਹੁਣ ਬਰੇਤੀ ਪੰਜ ਪੰਜ ਦਸ ਦਸ ਫੁੱਟ ਚੜ੍ਹ ਗਈ, ਫਿਰ ਵੀ ਅਸੀਂ ਇੱਥੋਂ ਕਿੱਲੇ ਮਗਰ ਜੋ ਵੀ ਜਿਵੇਂ ਪਿੰਡ ਨਗਰ ਨਥੇਹੇ ਦੀ ਮੌਜੂਦਾ ਸਾਬਕਾ ਪੰਚਾਇਤ ਦੀ ਸਹਿਮਤੀ ਬਣੀ, ਅਸੀਂ ਰਸ ਆਪਣਾ ਪੈਸਾ ਟਕਾ ਇਕੱਠਾ ਕਰਕੇ ਉਦੋਂ ਵੀ ਅਸੀਂ ਮਦਦ ਕਰਾਂਗੇ। ਤੇ ਇੱਕ ਮੈਂ ਸੁਨੇਹਾ ਜ਼ਰੂਰ ਲਾਉਣਾ ਚਾਹੁੰਦਾ ਨੌਜਵਾਨੀ ਪੀੜ੍ਹੀ ਨੂੰ ਕਿ ਵੱਧ ਤੋਂ ਵੱਧ ਬਾਈ ਆਪਣਾ ਹੰਭਲਾ ਮਾਰੀਏ। ਜੋ ਸਰਕਾਰ ਆਪਦੇ ਲੈਵਲ ਤੇ ਕਰੂਗੀ, ਉਹ ਸਰਕਾਰ ਦਾ ਫਰਜ਼ ਬਣਦਾ। ਆਪਾਂ ਤਿਲ ਫੁੱਲ ਲੈ ਕੇ, ਜਿਵੇਂ ਸਾਡੀ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ, ਕਿਰਤ ਕਰੋ, ਵੰਡ ਕੇ ਛਕੋ। ਅਸੀਂ ਆਪਣੇ ਮੰਨ ਲਓ ਜਿੰਨਾ ਸਾਡੀ ਅਸੀਂ ਆਪਣੀ ਪੈਦਾਵਾਰ ਹੁੰਦੀ ਹੈ, ਉਹਦੇ ਵਿੱਚੋਂ ਤਿਲ ਫੁੱਲ ਹਿੱਸਾ ਕੱਢ ਕੇ, ਕਿਉਂਕਿ ਇਹ ਦਿਨ ਔਖੇ ਆ ਗਏ ਬਾਈ, ਕਿਸੇ ਦਾ ਜੀਅ ਨਹੀਂ ਕਰਦਾ। ਅੱਜ ਵੀਹ ਵੀਹ ਕਿੱਲਿਆਂ ਵਾਲੇ ਸੜਕ ਤੇ ਬੈਠੇ ਆ। ਗੱਲ ਸੁਣਨ ਨੂੰ ਜਦੋਂ ਸੋਸ਼ਲ ਮੀਡੀਆ ਤੇ ਦੇਖਦੇ ਆ ਕਿ ਅਸੀਂ ਦਾਣ ਪਾਉਣ ਵਾਲਿਆਂ ਚੋਂ ਸੀਗੇ, ਹੁਣ ਅਸੀਂ ਜਦੋਂ ਦੋ ਕਿੱਲੋ ਆਟਾ ਕੋਈ ਸਾਡੇ ਕੋਲੇ ਲੈ ਕੇ ਆ ਜਾਂਦਾ, ਬਾਈ ਆਹ ਲਓ ਤੁਸੀਂ ਰੋਟੀ ਪਾਣੀ ਪਕਾ ਲਿਓ, ਜਿਹੜਾ ਸਾਡਾ ਮਨ ਕਹਿੰਦੇ ਬਾਈ ਅੰਦਰੋਂ ਲੋੜੀ ਦਾ ਨਿਚੋੜੀ ਦਾ, ਉਹ ਸਾਡਾ ਦਿਲ ਹੀ ਜਾਣਦਾ। ਸੋ ਬਾਈ ਨੌਜਵਾਨੋ, ਜ਼ਰੂਰ ਹੰਭਲਾ ਮਾਰੋ, ਆਪਣੇ ਪਿੰਡੋਂ ਰਸਦ ਪਾਣੀ ਇਕੱਠਾ ਕਰਕੇ ਦੋ ਦੋ ਚਾਰ ਚਾਰ ਦਿਨ ਬਾਰੀਆਂ ਬੰਨ੍ਹ ਕੇ ਜ਼ਰੂਰ ਜਾਓ। ਤੇ ਅਸੀਂ ਵੀ ਬਾਈ ਜਿੰਨੇ ਨੌਜਵਾਨ ਭਰਾ ਖੜੇ ਨੇ, ਸਾਡੇ ਬਜ਼ੁਰਗ ਬਾਪੂ ਖੜੇ ਨੇ, ਸਾਰੇ ਸਾਡੇ ਨਾਲ ਹੈ ਬਾਈ। ਅਸੀਂ ਇਹੀ ਸੁਨੇਹਾ ਲਾਉਣਾ ਚਾਹੁੰਦੇ ਹਾਂ ਤੇ ਜ਼ਰੂਰ ਬਾਈ ਵੱਧ ਤੋਂ ਵੱਧ ਆਪਾਂ ਉਹਨਾਂ ਦਾ ਦੁੱਖ ਦੀ ਘੜੀ ਦੇ ਵਿੱਚ ਬਾਂਹ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।